ਬਈ ਮਲੋਟ ਮੇਲਾ ਕਮੇਟੀ ਦੀ ਇੰਨੀ ਚੱਲਦੀ ਆ ਕਿ ਮੀਂਹ ਮੇਲੇ ਵਾਲੇ ਦਿਨਾਂ ਤੋਂ ਪਹਿਲਾਂ ਪਵਾਤਾ। ਕਹਿੰਦੇ ਵੀ ਭਾਈ ਮੇਲੇ ਵਾਲੇ ਦਿਨ ਸਾਫ਼ ਰਹਿਣੇ ਚਾਹੀਦੇ ਆ। ਮੌਸਮ ਵਿਭਾਗ ਤੋਂ ਪੂਰੀ ਜਾਣਕਾਰੀ ਮਿਲ ਗਈ ਆ। ਮੇਲੇ ਦੀ ਜਿਹੜੀ 7 ਤੇ 8 ਤਰੀਕ ਆ, ਉਹ ਪੂਰੀ ਸਾਫ਼ ਆ। ਟੈਂਟ ਟੁੰਟ ਲੱਗੀ ਜਾਂਦੇ ਆ ਇੱਧਰਲੇ ਪਾਸੇ। ਪਹਿਲਾਂ ਮੀਂਹ ਪੈ ਗਿਆ, ਮਾਹੌਲ ਹੋ ਗਿਆ ਠੰਡਾ। ਜਿਹੜਾ ਵੀ ਕਿਸਾਨ ਭਾਈ, ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਮੇਲਾ ਕਿਸਾਨਾਂ ਵੱਲੋਂ ਕਿਸਾਨਾਂ ਲਈ ਲਾਇਆ ਜਾ ਰਿਹਾ। ਜਿਹੜੇ ਕਿਸਾਨਾਂ ਕੋਲ ਇੱਕ ਚੰਗੀ ਜਾਣਕਾਰੀ ਹੈਗੀ ਆ, ਉਹ ਕਿਸਾਨ ਜਿਹੜੇ ਜਾਂ ਕਿਸਾਨ ਜਾਣਕਾਰੀ ਲੈਣੀ ਚਾਹੁੰਦੇ ਆ, ਉਹਨਾਂ ਤੱਕ ਇਹ ਜਾਣਕਾਰੀ ਭੇਜਣੀ ਚਾਹੁੰਦੇ ਆ। ਇੱਕ ਸੁਨੇਹਾ, ਇੱਕ ਜਰੀਆ ਆਪਾਂ ਕਹਿ ਸਕਦੇ ਹਾਂ ਕਿ ਇਹ ਮੇਲਾ ਕਮੇਟੀ ਬਣੀ ਆ, ਜਿਹਦੇ ਵਿੱਚ ਤੁਹਾਨੂੰ ਮੇਲੇ ਬਾਰੇ ਇੰਨੀ ਕੁ ਡਾਕਟਰ ਆਉਣਗੇ, ਗਾਉਣ ਪਾਣੀ ਦਾ ਵੀ ਪੂਰਾ ਪ੍ਰਬੰਧ ਹੋਊਗਾ, ਖਾਣ ਪਾਣੀ ਦਾ ਵੀ ਪ੍ਰਬੰਧ ਹੋਊਗਾ। ਆਪਾਂ ਬਾਕੀ ਦੀ ਜਾਣਕਾਰੀ ਮਾਨ ਸਾਹਿਬ ਹੋਣਾਂ ਤੋਂ ਲੈ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ। ਤੇ ਪ੍ਰੀਤ ਕੈਮਰੇ ਦੇ ਪਿੱਛੇ, ਪ੍ਰੀਤ ਦਾ ਵੀ ਧੰਨਵਾਦ ਤੁਹਾਡਾ ਸਾਰਿਆਂ ਦਾ।
ਪ੍ਰੀਤ ਤੇਰਾ ਵੀ ਬਾਈ ਧੰਨਵਾਦ ਆ, ਫੜ ਕੇ ਲੈ ਜੀ ਤੂੰ।
ਜੀ ਜੀ
ਤੇ ਮੈਨੂੰ ਮਾਨ ਸਾਹਿਬ ਦੇ ਦਿਓ ਜਾਣਕਾਰੀ ਕਿ 7 ਤੇ 8 ਤਰੀਕ ਤਾਂ ਆਉਣ ਵਾਲੀ ਮੈਂ ਹੀ ਦੱਸਤੀ ਆ।
ਹਾਂ,
ਜਿਹੜੇ ਕਿਸਾਨ ਭਾਈ ਆ, ਉਹਨਾਂ ਲਈ ਜਾਣਕਾਰੀ ਕੀ ਕੀ ਆ ਵੀ ਕੀ ਕੀ ਹੋ ਸਕਦਾ ਇੱਥੇ ਮੇਲੇ ਤੇ, ਉਹਨਾਂ ਨੂੰ ਕਿਹੜੀ ਚੀਜ਼ ਆ ਜਿਹੜੀ ਦਿਲਚਸਪੀ ਵਾਲੀ ਆ ਵੀ ਜਿਹੜੀ ਖਿੱਚੂਗੀ ਆਪਾਂ ਕਹਿ ਸਕਦੇ ਹਾਂ।
ਆ ਨਾ ਤੁਸੀਂ ਗੱਲ ਕੀਤੀ ਸੀ ਨਾ ਪਹਿਲਾਂ ਮੀਂਹ ਦੀ, ਅਸੀਂ ਗੱਲ ਕੀਤੀ ਦੋ ਮੁੰਡੇ ਜਿਹੜੇ ਮੌਸਮ ਦੇ ਉੱਤੇ ਕੰਮ ਕਰਦੇ ਆ, ਇੱਕ ਤਾਂ ਮੌਸਮ ਪੰਜਾਬ ਵਾਲਾ ਤੇ ਇੱਕ ਮੁੰਡਾ ਹੋਰ ਹੈਗਾ ਪੰਜਾਬ ਦਾ ਮੌਸਮ ਤੇ ਇੱਕ ਦਾ ਵੈਦਰ ਵਾਲਾ।
ਜੀ ਜੀ
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਈ 7-8 ਦਾ ਕੀ ਹਿਸਾਬ ਕਿਤਾਬ ਆ?
ਜੀ ਜੀ
ਕਹਿੰਦੇ ਯਾਰ ਬਾਕੀ ਦਿਨ ਤਾਂ ਠੀਕ ਆ ਮੌਸਮ, ਮਾੜਾ ਮੋਟਾ ਮੀਂਹ ਪਊਗਾ, ਪਰ ਉਹਦੇ ਮੀਂਹ ਨਹੀਂ ਹੈਗਾ ਬਾਹਲਾ। ਕਹਿੰਦੇ ਉਹਦੀ ਮਾੜੀ ਮੋਟੀ ਕੀ ਕਹਿੰਦਾ ਕੋਈ ਝੱਟ ਲੱਗ ਜੇ 10 ਮਿੰਟ ਠੀਕ ਆ। ਮੈਂ ਕਿਹਾ ਪੱਕੀ ਗੱਲ ਆ? ਕਹਿੰਦੇ ਹਾਂ ਪੱਕੀ ਗੱਲ ਆ।
ਜੀ ਜੀ
ਹੁਣ ਆਈਏ ਆਪਾਂ ਮੇਲੇ ਤੇ। ਮੇਲਾ ਹੈ ਤਾਂ ਬਾਈ ਦੂਜੇ ਮੇਲਿਆਂ ਵਰਗਾ ਹੀ ਸੀ, ਪਰ ਅਸੀਂ ਥੋੜ੍ਹਾ ਜਿਹਾ ਸੋਚਿਆ ਕਿ ਯਾਰ ਵੱਖਰਾ ਕੀ ਕਰੀਏ।
ਜੀ
ਫਿਰ ਅਸੀਂ ਤਿੰਨ ਚਾਰ ਚੀਜ਼ਾਂ ਵੱਖਰੀਆਂ ਐਡ ਆਨ ਕੀਤੀਆਂ ਸੀ। ਆਖਿਆ ਯੂਨੀਵਰਸਿਟੀ ਵੀ ਗੱਲ ਕਰ ਲਈਏ, ਕਿਉਂਕਿ ਪ੍ਰਾਈਵੇਟ ਮੇਲਿਆਂ ਦੇ ਵਿੱਚ ਯੂਨੀਵਰਸਿਟੀ ਤੋਂ ਮਾਹਰ ਬੁਲਾਉਣੇ ਬੜਾ ਔਖਾ ਕੰਮ ਲੱਗਦਾ ਜਾਂ ਨਹੀਂ ਬੁਲਾਉਂਦੇ, ਹੈ ਨਾ।
ਜੀ ਜੀ
ਜ਼ਿਆਦਾਤਰ ਇਹੀ ਫੋਕਸ ਹੁੰਦਾ ਕਿ ਯਾਰ ਬਈ ਸਟਾਲਾਂ ਲਾ ਲਈਆਂ, ਕੰਪਨੀਆਂ ਆ ਗਈਆਂ, ਆਪਣਾ ਪ੍ਰੋਡਕਟ ਦਿਖਾਏ ਤੇ ਦਿਖਾ ਕੇ ਇੱਥੋਂ ਚੱਲਦੇ ਬਣੇ।
ਜੀ
ਅਸੀਂ ਯੂਨੀਵਰਸਿਟੀ ਬੇਨਤੀ ਕਰ ਲਈ, ਅਸੀਂ ਆਖਿਆ ਯਾਰ ਵੀ ਘੱਟੋ ਘੱਟ ਜੀ ਸਰ ਸਾਡੀ ਬੇਨਤੀ ਆ, ਅਰਜ਼ੀਆਂ ਉਹਨਾਂ ਨੂੰ ਦਿੱਤੀਆਂ, DC ਸਾਹਿਬ ਨਾਲ ਵੀ ਗੱਲ ਕੀਤੀ ਕਿ ਯਾਰ ਸਾਨੂੰ ਟੀਮਾਂ ਭੇਜ ਦਿਓ, ਸਿੱਧੀ ਆ ਕੇ ਕਿਸਾਨਾਂ ਨਾਲ ਗੱਲਬਾਤ ਹੋ ਜਾਏ, ਕਿਉਂਕਿ ਹੁੰਦਾ ਕੀ ਹੈ ਕਿਸਾਨਾਂ ਨਾਲ ਗੱਲਬਾਤ ਨਹੀਂ ਹੁੰਦੀ, ਕਈ ਵਾਰੀ ਹੁੰਦਾ ਕਿ ਲੈਕਚਰ ਦੇ ਕੇ ਚਲੇ ਜਾਂਦੇ ਆ।
ਜੀ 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 ਜੀ
ਪਰ ਅਸੀਂ ਆਖਿਆ ਯਾਰ ਵੀ ਕਿਸਾਨ ਇੱਥੇ ਆ ਕੇ ਸਿੱਧੀ ਗੱਲਬਾਤ ਕਰਨਗੇ। ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਪਹਿਲਾਂ ਅਸੀਂ ਆਪਣੀ ਜਾਣਕਾਰੀ ਦੇਵਾਂਗੇ, ਬਾਅਦ ਚ ਕਿਸਾਨਾਂ ਦੇ ਜਿਹੜੇ ਡਾਊਟ ਹੋਣਗੇ ਉਹ ਅਸੀਂ ਕਲੀਅਰ ਕਰਾਂਗੇ। ਭਾਵ ਕਿ ਸਿੱਧੀ ਗੁਫ਼ਤਗੂ ਐ, ਕਿਸੇ ਦਾ ਕੋਈ ਸ਼ਿਕਵਾ, ਕਿਸੇ ਦਾ ਕੋਈ ਲਾਂਭਾ, ਸਾਰੀਆਂ ਚੀਜ਼ਾਂ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ ਜੀ।
ਜੀ।
ਇਹ ਹੈ ਮੋਟੀ ਮੋਟੀ।
ਕਿਸਾਨ ਇੱਥੇ ਕੁੱਕੜ ਮੁਰਗਾ ਵੀ ਲੈ ਕੇ ਆ ਸਕਦਾ ਜੇ ਕਿਸੇ ਕੋਲੇ ਆਲਾ?
ਬਿਲਕੁਲ ਜੀ ਬਿਲਕੁਲ। ਆ ਜਿਹੜੇ ਸ਼ੈੱਡ ਥੱਲੇ ਆਪਾਂ ਖੜੇ ਆ ਨਾ, ਆ ਇੱਥੇ ਹੀ ਪਸ਼ੂ ਮੇਲਾ ਲੱਗਣਾ।
ਜੀ
ਕੋਈ ਕੁੱਕੜ ਲਿਆਵੇ, ਕੋਈ ਕਬੂਤਰ ਲਿਆਵੇ, ਤੇ ਕੋਈ ਘੋੜਾ ਲਿਆਵੇ, ਕੋਈ ਘੋੜੀ ਲਿਆਵੇ, ਕੋਈ ਵਛੇਰਾ ਲਿਆਵੇ, ਤੇ ਕੋਈ ਵੱਛੀ ਲਿਆਵੇ, ਕੋਈ ਮੱਝ ਲਿਆਵੇ, ਕੋਈ ਗਾਂ ਲਿਆਵੇ, ਕੋਈ ਸਾਨ, ਕੋਈ ਝੋਟਾ ਲਿਆਵੇ।
ਜੀ ਜੀ। ਕੋਈ ਮੱਝ ਗਾਂ ਲਿਆਵੇ।
ਕੋਈ ਕਿਸੇ ਫਸਲ ਬਾਰੇ ਜਾਣਕਾਰੀ ਲੈਣੀ ਚਾਹੁੰਦਾ, ਕੋਈ ਬੀਜ ਬਾਰੇ, ਕੋਈ ਕੁਛ ਸਭ ਮਿਲੂਗੀ
ਫਸਲ ਬਾਰੇ, ਹਾਂ, ਫਸਲ ਬਾਰੇ ਜਾਣਕਾਰੀ ਸਾਰੀ ਚੀਜ਼ਾਂ ਮਿਲਣਗੀਆਂ ਜੀ, ਜਾਣਕਾਰੀਆਂ ਪੂਰੀ ਮੁਕੰਮਲ ਮਿਲੂਗੀ ਹਰੇਕ ਤਰੀਕੇ ਦੀ।
ਜੀ।
ਤੇ ਦੂਜੀ ਗੱਲ ਇਹ ਹੈ ਕਿ ਫ੍ਰੀ ਦੇ ਵਿੱਚ ਵੀ ਇੱਥੋਂ ਚੀਜ਼ਾਂ ਮਿਲਣਗੀਆਂ। ਇਹ ਨਹੀਂ ਕਿ ਬਾਈ ਤੁਸੀਂ ਮੇਲੇ ਦੇ ਵਿੱਚੋਂ ਨਹੀਂ ਕੁਝ ਖੱਟ ਕੇ ਲਿਆ ਸਕਦੇ, ਜੇ ਪੈਸਾ ਹੋਊ ਜੇਬ 'ਚ।
ਠੀਕ ਆ ਜੀ। ਜੀ
ਇਹ ਨਹੀਂ ਕਿ ਮੇਲਾ ਫੇਰ ਹੀ ਦੇਖਿਆ ਜਾਊਗਾ, ਮੇਲਾ ਫ੍ਰੀ 'ਚ ਵੀ ਦੇਖਿਆ ਜਾਊਗਾ।
ਜੀ। ਮੇਲਾ ਫ੍ਰੀ ਚ ਵੀ, ਮੇਲੇ ਵਾਲਾ ਤਾਂ ਰੂਟਾਵੇਟਰ ਵੀ ਲਿਜਾ ਸਕਦਾ ਇੱਥੋਂ
ਮੇਲੇ ਵਾਲਾ ਰੂਟਾਵੇਟਰ ਵੀ ਲਿਆ ਸਕਦਾ ਜੀ। ਇੱਥੇ ਆਵੇ, ਇੱਥੇ ਆ ਕੇ ਪਹਿਲੇ ਦਿਨ ਆਵੇ 7 ਤਰੀਕ ਨੂੰ, 7 ਸਤੰਬਰ ਨੂੰ ਆ ਕੇ ਸਵੇਰੇ ਆ ਕੇ ਟੋਕਨ ਪਾ ਲੇ, ਕੂਪਨ ਪਾ ਲੇ ਭਾਵ, ਤੇ ਕੂਪਨ ਪਾ ਕੇ ਤੇ 8 ਤਰੀਕ ਨੂੰ ਆਪਾਂ ਉਹਦਾ ਡਰਾ ਕੱਢ ਦਿਆਂਗੇ, ਸਿੱਧਾ ਜਿਹਾ ਫੰਡਾ ਬਸ।
ਜੀ। ਜੀ ਜੀ। ਤੇ ਜਿਹੜੇ ਸਾਡਾ ਯੂਟਿਊਬਰ ਭਾਈਚਾਰਾ ਜੀ
ਉਹਦੇ ਵਿੱਚ ਕੱਲਾ ਰੋਟਾਵੇਟਰ ਨਹੀਂ ਗਾ ਜੀ, ਰੋਟਾਵੇਟਰ ਤੋਂ ਬਿਨਾਂ ਕਲਟੀਵੇਟਰ ਵੀ ਨੇ ਜੀ, ਠੀਕ ਹੈ, ਜਿੰਦਰੀ ਵੀ ਆ, ਹੋਰ ਵੀ ਕਈ ਸਮਾਨ ਆ।
ਜੀ ਜੀ।
ਗੱਲ ਟਰੈਕਟਰਾਂ ਦੇ ਟਾਇਰਾਂ ਦੀ ਵੀ ਚੱਲੀ ਜਾਂਦੀ ਵੀ ਟਾਇਰ ਵੀ ਪਵਾ ਦਾਂਗੇ ਕਿਸੇ ਜ਼ਿਮੀਂਦਾਰ ਨੂੰ, ਠੀਕ ਹੈ।
ਲਓ ਜੀ, ਤੇ ਟਾਇਰ ਵੀ ਪੈ ਜਾਣਗੇ ਤੇ ਸਾਡੇ ਯੂਟਿਊਬਰ ਭਾਈਚਾਰੇ ਨੂੰ ਸਾਰਿਆਂ ਨੂੰ ਸੁਨੇਹਾ ਜੀ।
ਯੂਟਿਊਬਰ ਭਾਈਚਾਰੇ ਵਾਸਤੇ ਵੀ ਹੈਗਾ ਜੀ। ਪਹਿਲੀ ਗੱਲ ਤਾਂ ਜਿਹੜੇ ਮੁੰਡੇ ਵਧੀਆ ਕੰਮ ਕਰ ਰਹੇ ਆ, ਮੁੰਡੇ ਛੱਡੋ ਭੈਣ ਭਰਾ ਆਪਣੇ ਸਾਰੇ ਵਧੀਆ ਕੰਮ ਕਰ ਰਹੇ ਖੇਤੀਬਾੜੀ ਸੇ, ਉਹਨਾਂ ਨੂੰ ਸਨਮਾਨਿਤ ਕਰਨਾ।
ਜੀ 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 ਜੀ
ਦੂਜੀ ਗੱਲ, ਜਿਹੜੇ ਬੰਦੇ ਇੱਥੇ ਆ ਕੇ ਕੰਟੈਂਟ ਕ੍ਰੀਏਟ ਕਰਨਗੇ, ਆਪਦਾ ਆ ਕੇ ਕੰਟੈਂਟ ਪਾਓ, ਠੀਕ ਹੈ ਜੀ।
ਜੀ
1.5 ਦਿਨ ਆ ਕੇ ਕਵਰੇਜ ਕਰਨ ਤੋਂ ਬਾਅਦ ਅਸੀਂ ਦੇਖਾਂਗੇ ਕਿ ਕਿਹੜੇ ਬੰਦੇ ਨੇ ਕਿੰਨੀ ਕੁ ਵਧੀਆ ਕਵਰੇਜ ਕੀਤੀ ਆ ਜਾਂ ਕਿੰਨਾ ਕੁ ਉਹਨਾਂ ਨੇ ਵਧੀਆ ਸਕਿੱਲ ਨਾਲ ਉਹਨਾਂ ਨੇ ਕੰਟੈਂਟ ਕ੍ਰੀਏਟ ਕੀਤਾ, ਉਹ ਬੰਦਿਆਂ ਨੂੰ ਸਨਮਾਨਿਤ ਕਰਾਂਗੇ
ਜੀ ਜੀ। ਤੁਸੀਂ ਬਸ ਇੱਕ ਧਿਆਨ ਰੱਖਣਾ ਕਿ ਜਦੋਂ ਤੁਸੀਂ YouTube ਤੇ ਤੇ Facebook ਤੇ ਕੰਟੈਂਟ ਪਾਉਣਾ, ਉਦੋਂ ਤੁਸੀਂ ਮੇਲਾ ਮਲੋਟ ਕਮੇਟੀ ਨੂੰ ਟੈਗ ਕਰ ਦੇਣਾ ਵੀ ਤਾਂ ਜੋ।
ਜੀ। ਟੈਗ ਕਰ ਦਿਓ, ਚਾਹੇ ਉਹ ਇੰਸਟਾਗ੍ਰਾਮ ਤੇ ਆ, ਚਾਹੇ ਉਹ ਫੇਸਬੁੱਕ ਤੇ ਆ, ਚਾਹੇ ਉਹ YouTube ਤੇ, ਜਿੱਥੇ ਮਰਜ਼ੀ ਆ ਜਾਓ, ਸਾਰੀ ਥਾਵਾਂ ਦੇ ਉੱਤੇ ਹੀ ਕੰਮ ਚੱਲੀ ਜਾਂਦਾ।
ਤੇ ਜਦੋਂ ਜਦੋਂ ਵੀ ਤੁਸੀਂ ਮੇਲਾ ਮਲੋਟ ਕਿਹੜਾ, ਕਿਸਾਨ ਮੇਲਾ ਮਲੋਟ, ਤੁਹਾਨੂੰ ਨਾ ਪੇਜ ਆ ਜਿਹੜਾ ਉਹ ਸਕਰੀਨ ਦੇ ਉੱਪਰ ਦਿਖਾਈ ਦੇ ਰਿਹਾ, ਇਹ ਪੇਜ ਨੂੰ ਲੱਭ ਕੇ ਤੁਸੀਂ ਇਹਨੂੰ ਟੈਗ ਕਰ ਦੇਣਾ।
ਕਿਸਾਨ ਮੇਲਾ ਮਲੋਟ।
ਜੇ ਤੁਸੀਂ ਇਹਨੂੰ ਟੈਗ ਕਰ ਦਿਓਗੇ ਤਾਂ ਤੁਹਾਡਾ ਕੰਟੈਂਟ ਆ ਜਿਹੜਾ ਉਹ ਉਸ ਚ ਪੈ ਜਾਊਗਾ ਜੀ।
ਇੱਕ ਚੀਜ਼ ਹੋਰ ਆ ਸੁਖਜਿੰਦਰ ਬਾਈ, ਕਈ ਬੰਦੇ ਚਾਹੁੰਦੇ ਹੁੰਦੇ ਨੇ ਕਿ ਅਸੀਂ ਲਾਈਵ ਕਰਨਾ, ਅਸੀਂ ਉਹਨਾਂ ਨੂੰ ਫ੍ਰੀ ਲਿੰਕ ਦੇ ਦਾਂਗੇ, ਇੱਥੋਂ ਲਾਈਵ ਕਰ ਲੈਣ ਕਿਸੇ ਬੰਦੇ ਨੇ ਕਰਨਾ ਹੋਵੇ ਤਾਂ।
ਜੀ।
ਆਹ ਦੇਖੋ, ਇਦੋਂ ਵੱਧ ਹੋਰ ਦੱਸੋ ਕੀ ਲਈਏ ਮੌਕਾ।
ਵਾਈਫਾਈ ਦਾ ਲਿੰਕ ਮਿਲ ਜੂਗਾ
ਵਾਈਫਾਈ ਦਾ ਲਿੰਕ ਦੇ ਦਾਂਗੇ, YouTube ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਸਟ੍ਰੀਮ ਕੀ ਭਾਵ, ਉਹ ਦੇ ਦਿਆਂਗੇ, ਕਹਾਂਗੇ ਬਾਈ ਚੱਕੋ ਕਰੋ ਲਾਈਵ
ਜੀ। ਜੀ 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 ਜੀ। ਲਓ ਵੀ, ਜੇ ਕਿਸੇ ਬੰਦੇ ਨੂੰ ਮਤਲਬ ਕੁੱਲ ਮਿਲਾ ਕੇ ਵੀ ਇਹ ਪੂਰੀ ਸਹੂਲਤ ਵਾਲਾ ਮੇਲਾ, ਇਹ ਨਹੀਂ ਪਤਾ ਵੀ ਕਿਸਾਨ ਖਰਚ ਕੇ ਨਾ ਮੁੜੇ ਤੇ ਲੈ ਕੇ ਮੁੜੇ ਇੱਥੋਂ ਕੁਛ, ਤੇ ਲੈ ਕੇ ਇਕੱਲਾ ਕੋਈ ਚੀਜ਼ ਹੀ ਨਹੀਂ ਹੁੰਦੀ, ਜਾਣਕਾਰੀ ਤਾਂ ਬਹੁਮੁੱਲ ਹੁੰਦੀ ਆ, ਜਾਣਕਾਰੀ ਵੀ ਤੁਹਾਨੂੰ ਮਿਲ ਜਾਣੀ ਹੈ ਇੱਥੇ ਮੇਲੇ ਤੇ।
ਜੀ।
ਇਹ ਨਹੀਂ ਪਤਾ ਵੀ ਤੁਹਾਡਾ ਕੋਈ ਕੱਟਾ ਵੱਛਾ ਕੋਈ ਹੋਰ ਆ ਕਿਸੇ ਤਕੜੇ ਬੰਦੇ ਦੇ ਨਿਗਾਹ 'ਚ ਆ ਜੇ ਤਾਂ ਉਹ ਤੁਹਾਡੇ ਘਰ ਤੱਕ ਪਹੁੰਚ ਕਰ ਲੇ। ਜਿਹੜੀ ਮੈਨੂੰ ਜਾਣਕਾਰੀ ਮਿਲੀ ਆ ਕਿ ਇੱਥੇ ਜਿਹੜੇ ਬੰਦੇ ਨਾ ਆ, ਕਿਉਂਕਿ ਭਾਰਤਮਾਲਾ ਹੁਣ ਰੋਡ ਨਿਕਲ ਰਹੇ ਆ, ਤਾਂ ਚੰਗੇ ਵਪਾਰੀ ਆਲੂਆਂ ਦੇ, ਫਸਲਾਂ ਦੇ ਚੰਗੇ ਵਪਾਰੀ, ਜਾਨਵਰਾਂ ਦੇ ਚੰਗੇ ਵਪਾਰੀ ਇਸ ਮੇਲੇ ਤੇ ਬਹੁਤ ਆ ਰਹੇ ਆ। ਤਾਂ ਤੁਸੀਂ ਆਪਣੇ ਜਾਨਵਰ ਲੈ ਕੇ ਆਓਗੇ ਤਾਂ ਹੋ ਸਕਦਾ ਤੁਹਾਡੀ ਬਰੀਡ ਅਗਲੇ ਨੂੰ ਆਲਾ ਲੱਗੇ ਤੇ ਨਿਗਾਹ 'ਚ ਆ ਜੇ, ਠੀਕ ਹੈ ਕਿ ਨਹੀਂ?
ਨਿਗਾਹ ਚ ਆ ਜਾਓ ਜੀ। ਜੀ ਜੀ ਬਿਲਕੁਲ
ਤਾਂ ਤੁਸੀਂ ਮਤਲਬ ਕਹਿਣ ਤੋਂ ਭਾਵ ਵੀ ਇਸ ਮੇਲੇ ਤੇ ਸਪੈਸ਼ਲ ਸੱਦੇ ਗਏ ਆ ਉਹਨਾਂ ਨੂੰ, ਗੈਸਟ ਤੌਰ ਤੇ, ਮਹਿਮਾਨ ਤੌਰ ਤੇ ਸੱਦਾ ਦਿੱਤਾ ਗਿਆ ਕਿ ਸਾਡੇ ਪੰਜਾਬ ਦਾ, ਆਪਾਂ ਇਹ ਕਹਿ ਸਕਦੇ ਵੀ ਇਹ ਮੇਲਾ ਇੱਕ ਪੰਜਾਬ ਦੀ ਖੇਤੀ ਦਾ, ਕਿਸਾਨੀ ਦਾ ਤਾਕਤ ਪ੍ਰਦਰਸ਼ਨ ਵਾਲਾ ਮੇਲਾ ਏ, ਜਿਹਦੇ 'ਚ ਆਪਾਂ ਦਿਖਾਉਣਾ ਕਿ ਅਸੀਂ ਮਸ਼ੀਨਰੀ ਪੱਖ ਤੋਂ ਕਿੱਥੇ ਖੜ੍ਹੇ ਹਾਂ, ਜਾਣਕਾਰੀ ਪੱਖ ਤੋਂ ਕਿੱਥੇ ਖੜੇ ਆ, ਤੇ ਜਿਹੜੇ ਕਿਸਾਨ ਸਾਡੇ ਪਿੱਛੇ ਖੜੇ ਆ ਉਹ ਨਾਲ ਰਲ ਜਾਣਗੇ ਜਾਣਕਾਰੀ ਲੈ ਕੇ। ਐਵੇਂ ਨਾ ਜੀ ਗੱਲ, ਐਵੇਂ ਨਾ।
ਜੀ ਬਿਲਕੁਲ, ਐਵੇਂ ਹੀ ਹੈ ਬਿਲਕੁਲ ਸੁਖਜਿੰਦਰ ਵੀਰ, ਐਵੇਂ ਹੀ ਹੈ ਬਿਲਕੁਲ
ਤਾਂ ਆਓ ਆਪਾਂ ਇੱਕ ਤਾਂ ਪੰਜਾਬ ਦੇ ਹੋਰ ਬਾਹਰਲੇ ਜਿਹੜੇ ਲੋਕ ਆਉਣੇ ਆ ਉਹਨਾਂ ਨੂੰ ਦਿਖਾਈਏ ਕਿ ਸਾਡਾ ਕਿਸਾਨ ਆ ਉਹ ਕਿਸ ਲੈਵਲ ਤੇ ਖੜਾ, ਕਿਸ ਲੈਵਲ ਦੇ ਉਹਨੇ ਪਸ਼ੂ ਤਿਆਰ ਕਰ ਲਿਆ, ਕਿਸ ਲੈਵਲ ਦੇ ਉਹਦੇ ਕੋਲੇ ਕੁੱਕੜ ਆ, ਕਿਸ ਲੈਵਲ ਦੀਆਂ ਗਾਵਾਂ ਆ, ਕਿਸ ਲੈਵਲ ਦੀ ਮਸ਼ੀਨਰੀ ਜਿਹੜਾ ਕਿਸਾਨ ਵਰਤਦਾ, ਤੇ ਜਿਹੜਾ ਕਿਸਾਨ ਪਿੱਛੇ ਆ ਇਹ ਸਾਰੀਆਂ ਚੀਜ਼ਾਂ ਤੋਂ ਉਹ ਆ ਕੇ ਜਾਣਕਾਰੀ ਲੈ ਲਓ, ਤੇ ਅਗਲੇ ਸਾਲ ਤੁਸੀਂ ਕਿਸੇ ਮੁਕਾਬਲੇ 'ਚ ਖੜੇ ਮਿਲੋਗੇ ਕਿ ਨਹੀਂ ਬਾਈ?
ਜੀ। ਜੀ ਬਿਲਕੁਲ ਬਾਈ, ਬਿਲਕੁਲ ਸੁਖਜਿੰਦਰ, ਇਦਾਂ ਹੀ ਹੈ ਜੀ।
ਤਾਂ ਇਹ ਮੇਲਾ ਸੱਜਣੋ 7 ਤੇ 8 ਤਰੀਕ ਆ, ਤੁਸੀਂ ਯਾਦ ਰੱਖਣੀ ਆ। ਹੋਰ ਕੋਈ ਗੱਲ ਤਾਂ ਨਹੀਂ ਕਹਿਣ ਵਾਲੀ ਜੀ?
ਨਹੀਂ, ਹੋਰ ਕੋਈ ਗੱਲ ਕਹਿਣ ਵਾਲੀ ਨਹੀਂ ਜੀ।
ਨਿਬੜਨੀ।
ਬਾਕੀ ਗੱਲ ਇਹ ਆ ਵੀ ਰਹਿੰਦੀ ਖੁੰਦੀ ਗੱਲ ਆ ਜਿਹੜੀ ਉਹ ਅਜੇ ਪੂਰੀ ਕਰ ਦਊਗਾ ਤੇ ਇੱਧਰਲੇ ਪਾਸੇ ਆ ਜਾਓ ਤੁਸੀਂ।
ਅਜੇ ਬਾਈ ਸੁਨੇਹਾ ਦੇ ਦਿਓ, ਸੁਨੇਹਾ ਦੇ ਦਿਓ ਇੱਕ ਤਾਂ ਗਾਉਣ ਪਾਣੀ ਬਾਰੇ, ਕਿਉਂਕਿ ਬੰਦਾ ਗੇੜਾ ਗੂੜਾ ਦੇ ਕੇ ਥੱਕ ਜਾਂਦਾ, ਤਾਂ ਮਾੜਾ ਜਿਹਾ ਗਾਉਣ ਪਾਣੀ ਬਾਰੇ ਵੀ ਜਾਣਕਾਰੀ ਦੇ ਦਿਓ
ਥਕੇਵਾ ਵੀ ਲਾਉਣਾ ਜ਼ਰੂਰ।
ਸੁਖਜਿੰਦਰ ਬਾਈ, ਦੋਨੋਂ ਦਿਨ ਪੂਰਾ ਗਾਉਣ ਪਾਣੀ ਚੱਲੂਗਾ ਜੀ।
ਜੀ।
ਪਹਿਲੇ ਦਿਨ ਬਾਈ ਆਪਣੇ ਲੋਕਲ ਇੱਥੋਂ ਗੁਰਵੀਰ ਸਿੱਧੂ ਤੇ ਦੂਸਰੇ ਨੇ ਬਾਈ ਗੁਰਵਿੰਦਰ ਬਰਾੜ ਤੇ ਉਹਨਾਂ ਦੇ ਨਾਲ ਤਿੰਨ ਚਾਰ ਸਿੰਗਰ ਹੋਰ ਨੇ, ਇਕੱਲੇ ਇੱਥੋਂ ਤੱਕ ਸੀਮਤ ਨਹੀਂ।
ਜੀ ਜੀ ਜੀ
ਤੇ ਦੂਸਰੇ ਦਿਨ ਹੈਗੇ ਜੀ ਬਾਈ ਆਰਨੇਤ ਤੇ ਹਰਪ੍ਰੀਤ ਢਿੱਲੋਂ ਜੀ।
ਜੀ। ਲਓ ਜੀ
ਹਾਂਜੀ, ਤੇ ਇੱਥੋਂ ਤੱਕ ਨਹੀਂ ਬਾਈ ਜੀ, ਤੁਹਾਡੀ ਇੱਕ ਗੱਲ ਜਸਪਾਲ ਬਾਈ ਦੇ ਰਹਿ ਗਈ ਸੀ।
ਜੀ
ਰੋਟਾਵੇਟਰ ਤੇ ਦੂਜੇ ਸੰਦਾਂ ਬਾਰੇ ਤਾਂ ਬਾਈ ਨੇ ਦੱਸਤਾ।
ਜੀ।
ਰੋਟਾਵੇਟਰ ਤੇ ਨਾਲ ਦੇ ਨਾਲ ਸਬਜ਼ੀਆਂ ਦੇ ਬੀਜਾਂ ਦੀਆਂ ਕਿੱਟਾਂ ਵੀ ਮਿਲਣਗੀਆਂ ਬਾਈ ਜੀ।
ਹਾਂਜੀ, ਬੂਟੇ ਮਿਲਣਗੇ,
20,000 ਕਿੱਟ ਮਿਲੂਗੀ ਜੀ ਤੇ 50,000 ਬੂਟਾ ਵੰਡਣਾ ਜੀ ਆਪਾਂ। ਕੋਈ ਕਿਸਾਨ ਨੂੰ ਆਪਾਂ ਇੱਥੇ ਖਾਲੀ ਹੱਥ ਨਹੀਂ ਮੋੜਨਾ, ਹਰ ਇੱਕ ਕਿਸਾਨ ਕੁਛ ਨਾ ਕੁਛ ਲੈ ਕੇ ਜਾਊਗਾ ਜੀ ਆਪਣੇ ਤੋਂ,
ਭਈਆ ਲੈ ਕੇ ਜਾਊਗਾ, ਜਾਣਕਾਰੀ ਤੋਂ ਇਲਾਵਾ ਕੁਝ ਲੈ ਕੇ ਜਾਊਗਾ, ਇਲਾਵਾ ਲੈ ਕੇ ਜਾਊਗਾ।
ਜਾਣਕਾਰੀ ਤੋਂ ਇਲਾਵਾ ਲੈ ਕੇ ਜਾਊਗਾ। ਬਿਲਕੁਲ ਜੀ, ਬਿਲਕੁਲ ਜੀ।
ਇਹ ਗੱਲ ਆ ਜਾਣ।
ਜਾਣਕਾਰੀ ਤਾਂ ਮਿਲਣੀ ਮਿਲਣੀ ਹੈ ਜੀ, ਜਾਣਕਾਰੀ ਤੋਂ ਇਲਾਵਾ ਕੁਛ ਨਾ ਕੁਛ ਹੋਰ ਚੀਜ਼ਾਂ ਲੈ ਕੇ ਜਾਊਗਾ ਜੀ।
ਹਾਂ, ਤੇ ਕੋਈ ਵੀ ਕਿਸਾਨ ਆਓ, ਜਾਂ ਤਾਂ ਕੋਈ ਜਾਣਕਾਰੀ ਦੇ ਕੇ ਜਾਓ ਜਾਂ ਲੈ ਕੇ ਜਾਓ, ਠੀਕ ਹੈ ਕਿ ਨਹੀਂ?
ਲੈ ਕੇ ਜਾਓ ਤੇ ਉਹ ਬਿਲਕੁਲ ਜੀ ਬਿਲਕੁਲ। 7-8 ਸਤੰਬਰ ਦਾਣਾ ਮੰਡੀ ਮਲੋਟ 'ਚ ਪਹੁੰਚੋ ਜੀ।
ਬਸ 2-4 ਦਿਨ ਰਹਿ ਗਿਆ ਯਾਰ, ਤਿਆਰੀ ਕਰ ਲਓ, ਇੱਕ ਦੋ ਦਿਨਾਂ ਦੇ ਲਿਆ ਕੇ ਪੱਠੇ ਪੁੱਠੇ ਸੈੱਟ ਲਓ, ਜੇ ਕਿਸੇ ਦੀ ਸਪਰੇਅ ਸਪਰੂ ਕਰਨ ਵਾਲੀ ਆ ਤਾਂ ਪਹਿਲਾਂ ਕਰਵਾ ਲਓ, ਤੇ ਰੇਰੂ ਤਾਂ ਆਪਣੇ ਪਏ ਹੋਏ ਆ।
ਬਿਲਕੁਲ ਜੀ,
ਬਾਕੀ ਦੀ ਇਹ ਨਹੀਂ ਪਤਾ ਵੀ ਇੱਥੋਂ ਜਾਣਕਾਰੀ ਤੁਹਾਨੂੰ ਕਿਹੋ ਜਿਹੀ ਮਿਲ ਜੇ, ਝੋਨੇ ਝਾਨੇ ਸਿਰੇ ਤੇ ਗਏ ਹੋਏ ਆ, ਤੇ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਕੋਈ ਦੇ ਦੇਵੇ ਭਾਈ ਆਹ ਇਸ ਟਾਈਮ ਪਟਾਸ ਜੀ ਛਿੜਕ ਦੇਈਦੀ ਹੁੰਦੀ ਹੈ ਤੇ ਇੰਨਾ ਝਾੜ ਵੱਧ ਜਾਂਦਾ ਹੁੰਦਾ।
ਬਿਲਕੁਲ ਜੀ ਬਿਲਕੁਲ।
ਬਹੁਤ ਕੁਛ ਜਾਣਕਾਰੀ ਇਸ ਮੇਲੇ ਦੇ ਵਿੱਚ ਛੁਪੀ ਪਈ ਆ। ਬਹੁਤ ਕਾਮਯਾਬ ਕਿਸਾਨਾਂ ਨੇ ਮੇਲਿਆਂ ਤੇ ਜਾ ਜਾ ਕੇ ਕਾਮਯਾਬ ਹੋਏ ਆ। ਮੈਂ ਇੱਕ ਗੱਲ ਕਹਿ ਕੇ, ਹਾਂਜੀ
ਸੁਖਜਿੰਦਰ ਬਾਈ, ਇੱਕ ਹੋਰ ਕਹਿ ਰਿਹਾ ਸੀ, ਇਕੱਲੇ ਆਪਣੇ PAU ਤੋਂ ਡਾਕਟਰਸ ਨਹੀਂ ਆਉਣਗੇ, ਗੜਵਾਸੂ ਯੂਨੀਵਰਸਿਟੀ ਤੋਂ ਵੀ ਡਾਕਟਰ ਆਉਣਗੇ।
ਜੀ
ਤੇ ਪਸ਼ੂਆਂ ਬਾਰੇ ਵੀ ਜੇ ਕੋਈ ਬਿਮਾਰੀ ਹੈ ਉਹਨਾਂ ਦੀ, ਕਿਵੇਂ ਉਹਨਾਂ ਦੀ ਆਪਣਾ ਦੇਖਭਾਲ ਕਰਨੀ ਹੈ, ਡੇਅਰੀ ਨਾਲ ਕੋਈ ਸਵਾਲ ਹੈ, ਕੁਝ ਵੀ ਹੈ, ਉੱਥੋਂ ਵੀ ਟੀਮ ਆਊਗੀ ਜੀ ਨਾਲ।
ਜੀ ਜੀ।
ਇਕੱਲੀ PAU ਤੋਂ ਨਹੀਂ ਆਊਗੀ, ਆਪਣੀ ਗੜਵਾਸੂ ਯੂਨੀਵਰਸਿਟੀ ਤੋਂ ਵੀ, ਗੁਰੂ ਅੰਗਦ ਦੇਵ ਯੂਨੀਵਰਸਿਟੀ ਤੋਂ ਵੀ ਡਾਕਟਰਸ ਆਉਣਗੇ ਜੀ।
ਯਾਰ ਸਿੱਧੀ ਗੱਲ ਹੈ ਇੱਕ ਮੁੱਕਦੀ ਵੀ ਜੇ ਤਾਂ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਕਾਮਯਾਬ ਕਿਸਾਨ ਆ ਉਹ ਤੁਰਿਆ ਫਿਰਿਆ ਵਾ ਬੰਦਾ ਏ, ਤਾਂ ਤੁਹਾਨੂੰ ਵੀ ਤੁਰ ਫਿਰ ਕੇ ਮੇਲੇ ਦੇਖਣੇ ਚਾਹੀਦੇ ਆ।
ਬਿਲਕੁਲ ਜੀ,
ਜੇ ਕਾਮਯਾਬ ਕਿਸਾਨ ਘਰੇ ਬਹਿ ਕੇ ਭੋਰੇ 'ਚ ਬਹਿ ਕੇ ਬਣ ਗਿਆ, ਫਿਰ ਤੁਹਾਨੂੰ ਭੋਰੇ 'ਚ ਬੈਠੇ ਰਹਿਣਾ ਚਾਹੀਦਾ।
ਸਹੀ ਹੈ,
ਮੈਂ ਆਪਣੇ ਪਿੰਡਾਂ ਵਾਲਿਆਂ ਦੀ ਆਦਤ ਇੱਕ ਮਾੜੀ ਬਹੁਤ ਆ। ਮੈਂ ਕਹਿੰਦਾ ਥਾਨਾਂ ਦੇ ਥਾਨ, ਟਰੱਕਾਂ ਦੇ ਟਰੱਕ ਸੱਥਾਂ 'ਚ ਬਹਿ ਕੇ ਪਜਾਮੇ ਤਾਂ ਪਾੜਤੇ ਆ ਅਸੀਂ, ਅਸੀਂ ਕਿਤੇ ਬਾਹਰ ਨਿਕਲ ਕੇ ਮੇਲਿਆਂ ਤੋਂ ਜਾਣਕਾਰੀ ਨਹੀਂ ਲਈ, ਘਰੋਂ ਨਿਕਲੋ, ਮੇਲਿਆਂ ਤੇ ਜਾਓ, ਤੁਹਾਡੇ ਧੀ ਪੁੱਤ ਨੂੰ ਕੋਈ ਜਾਣਕਾਰੀ ਮਿਲੂ, ਸਮੇਂ ਦੇ ਹਾਣੀ ਬਣੋਗੇ। ਆ ਜਾਓ 7 ਤੇ 8 ਸਤੰਬਰ ਨੂੰ, ਇੱਥੇ ਭੰਡਾਰ ਆ ਜਾਣਕਾਰੀ ਦਾ, ਮਿਲਦੇ ਆ। ਖਾਣ ਪਾਣੀ ਗਾਉਣ ਪਾਣੀ ਖੁੱਲ੍ਹਾ।